ਜਿੱਥੇ ਹੁੰਦੀ ਬਹੁਤ ਹਰਿਆਲੀ ਏ, ਉਹ ਧਰਤੀ ਕਿਸਮਤ ਵਾਲੀ ਏ। ਮੈਂ ਉਸ ਧਰਤੀ ਤੇ ਸੀਸ ਝੁਕਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਘੁੰਮ ਫਿਰ ਕੇ ਆਣਾ ਆ। ਜਿੱਥੇ ਚੱਲਦੀਆਂ ਤੇਜ਼ ਹਵਾਵਾਂ ਨੇ, ਉਹ ਬੋਹੜਾਂ ਦੀਆਂ ਠੰਡੀਆਂ ਛਾਵਾਂ ਨੇ, ਮੈਂ ਉਹਨਾਂ ਰੁੱਖਾਂ ਦੇ ਥੱਲੇ ਬਹਿਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ। ਜਿੱਥੇ ਬਾਜਰੇ ਤੇ ਚੜ੍ਹੀਆਂ ਨੇ, ਉੱਥੇ ਚੱਲਦੀਆਂ ਮੋਟਰਾਂ ਬੜੀਆਂ ਨੇ, ਮੈਂ ਉਹਨਾਂ ਚੁਬੱਚਿਆਂ ਦੇ ਵਿੱਚ ਨਹਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ। ਇੱਕ ਦਿਓ ਸੁਨੇਹਾ ਪਿਓ ਮਾਵਾਂ ਨੂੰ, ਰੂਹਾਂ ਤੋਂ ਵਿਛੜੀਆਂ ਮਾਵਾਂ ਨੂੰ, ਮੈਂ ਉਹਨਾਂ ਲਈ ਕੁਝ ਲਿਆਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ। ਜਿਹੜੀ ਯਾਦ ਸਾਡੀ ਵਿੱਚ ਡੁੱਲ੍ਹੀ ਏ, ਉਹਦੇ ਲਈ ਦਿਲ ਦੀ ਖਿੜਕੀ ਖੁੱਲ੍ਹੀ ਏ, ਜੱਗੇ ਨੇ ਉਹਦੇ ਲਈ ਜੀਵਨ ਬਿਤਾਉਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਉਸ ਪੰਜਾਬ ਨੂੰ ਜਾਣਾ ਆ, ਮੈਂ ਘੁੰਮ ਫਿਰ ਕੇ ਆਉਣਾ ਆ, ਮੈਂ ਪਰਦੇਸਾਂ ਨੂੰ ਵਾਪਸ ਆਉਣਾ ਆ। ਸਤਿ ਸ਼੍ਰੀ ਅਕਾਲ ਜੀ। ਵਧੀਆ ਲੱਗਾ ਤਾਂ ਅੱਗੇ ਅੱਗੇ ਤੋਂ ਸ਼ੇਅਰ ਕਰ ਦਿਓ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਜੱਗਾ ਮੀਰਕਚਾਣੇ ਵਾਲਾ, ਲਾਈਕ ਕਰ ਦਿਓ।